ਨਾ ਤੇ ਬਾਜ ਅਵੇਸਲਾ ਹੋਵੇ ਤੇ ਨਾ ਸ਼ੇਰ ਛੇਤੀ ਅਵੇਸਲਾ ਹੋਵੇ। ਤੇ ਤੀਜੀ ਗੱਲ ਕਹਿਣ ਲੱਗਿਆ ਵਾਂ, ਅੱਜ ਬਾਬਾ ਦੀਪ ਸਿੰਘ ਦਾ ਆਪਾਂ ਮਨਾ ਰਹੇ ਹਾਂ ਸ਼ਹਾਦਤ ਦਿਹਾੜਾ, ਤੇ ਨਾ ਕਦੇ ਗੁਰੂ ਕਾ ਸਿੱਖ ਜਿਹੜਾ ਵਾ ਅਵੇਸਲਾ ਹੁੰਦਾ ਵਾ, ਜੁਰਤ ਪੈਦਾ ਕਰਦਾ ਵਾ। ਤੁਸੀਂ ਕਦੇ ਮਾਣ ਕਰਕੇ ਵੇਖੋ ਕਿ ਜੇ ਸਾਡੇ ਘਰ ਵਿੱਚ ਕਰਮ ਚੰਦ ਵਰਗੇ ਹਿੰਦੂ ਘਰਾਣੇ ਨਾਲ ਸੰਬੰਧ ਰੱਖਣ ਵਾਲੇ ਬਾਬਾ ਦੀਪ ਸਿੰਘ ਦੇ ਕੋਲ ਆ ਕੇ ਇਹ ਗੱਲ ਕਹਿੰਦੇ ਆ ਕਿ ਨਾਸਰਦੀਨ ਭੱਟੀ ਉਹਨੇ ਆਪਣੀ ਕੈਦ ਵਿੱਚ ਮੇਰੀ ਨੂੰਹ ਤੇ ਮੇਰੀ ਧੀ ਜਿਹੜੀ ਆ ਉਹ ਕੈਦ ਕਰ ਲਈ ਹੈ, ਤੁਸੀਂ ਬਚਾਓ। ਤੇ ਤੁਸੀਂ ਵੇਖੋ ਬਾਬਾ ਦੀਪ ਸਿੰਘ ਦੀਵਾਨ ਦੀ ਸਮਾਪਤੀ ਤੋਂ ਬਾਅਦ ਕੁਝ ਗੁਰੂ ਕੇ ਸਿੱਖਾਂ ਨੂੰ ਨਾਲ ਲਿਜਾ ਕੇ ਉਹਦੀ ਧੀ ਤੇ ਉਹਦੀ ਬੇਟੀ ਵਾਪਸ ਲਿਆਉਂਦੇ ਆ। ਤੇ ਜੇ ਆਪਾਂ ਦੂਜੇ ਰੂਪ 'ਚ ਦੇਖੀਏ, ਉਹ ਭਲਾ ਕਿਹਨਾਂ ਦੀ ਧੀ ਆ? ਹਿੰਦੂਆਂ ਦੀ ਹੈ। ਇਹਦਾ ਮਤਲਬ ਕੀ ਆ? ਸਿੱਖ ਬਗਾਨੀਆਂ ਧੀਆਂ ਨੂੰ ਵੀ ਆਪਣੀਆਂ ਧੀਆਂ ਸਮਝਦਾ ਵਾ। ਇਹ ਇਕੱਲੀ ਗੱਲ ਬਾਬਾ ਦੀਪ ਸਿੰਘ ਦੀ ਨਹੀਂ ਹੈ। ਕਦੇ ਇਤਿਹਾਸ ਦੇ ਪੰਨੇ ਪੜ੍ਹ ਕੇ ਦੇਖੋ, ਭਾਈ ਤਾਰੂ ਸਿੰਘ ਜੀ ਵਰਗਾ ਦਾ ਇਤਿਹਾਸ ਪੜ੍ਹ ਕੇ ਦੇਖੋ। ਰਹੀਮ ਬਖਸ਼ ਆ ਕੇ ਰੋਂਦਾ ਵਾ, ਕਹਿਣ ਲੱਗਾ ਮੇਰੀ ਬੇਟੀ ਸਲਮਾ ਨੂੰ ਚੱਕ ਕੇ ਲੈ ਗਏ। ਤੇ ਭਾਈ ਤਾਰੂ ਸਿੰਘ ਨੇ ਸੀਨੇ ਨਾਲ ਲਾ ਲਿਆ, ਕਹਿਣ ਲੱਗਾ ਰੋ ਨਾ ਭਲਿਆ, ਰੋ ਨਾ, ਉਹ ਕੱਲੀ ਬੇਟੀ ਤੇਰੀ ਨਹੀਂ, ਉਹ ਖਾਲਸੇ ਦੀ ਵੀ ਧੀ ਹੈ। ਤੇ ਬਿਲਕੁਲ ਗੱਲ ਬਾਬਾ ਦੀਪ ਸਿੰਘ ਨੇ ਇਦਾਂ ਆਖੀ, ਕਰਮਚੰਦ ਰੋ ਨਾ, ਤੇਰੀ ਧੀ ਹੈ ਤੇ ਭਲਾ ਤੇਰੀ ਨੂੰਹ ਆ, ਉਹ ਖਾਲਸੇ ਦੀਆਂ ਬੱਚੀਆਂ ਨੇ। ਅਸੀਂ ਤੇ ਬਾਬਾ ਦੀਪ ਸਿੰਘ ਬਾਰੇ ਉਹ ਗੱਲਾਂ ਜਾਣ ਹੀ ਨਹੀਂ ਸਕੇਗੇ। ਕਦੇ ਇਤਿਹਾਸ ਦੇ ਪੰਨੇ ਪੜ੍ਹ ਕੇ ਦੇਖੋ। ਤਖਤ ਸ੍ਰੀ ਦਮਦਮਾ ਸਾਹਿਬ ਦੇ ਬਿਲਕੁਲ ਸਾਹਮਣੇ ਬਾਬਾ ਦੀਪ ਸਿੰਘ ਨੇ ਖੂਹ ਤਿਆਰ ਕਰਵਾਇਆ ਲੋੜਵੰਦਾਂ ਲਈ, ਜਿਹਨਾਂ ਨੂੰ ਲੋਕ ਠੱਠਾ ਮਜ਼ਾਕ ਕਰਦੇ ਸਨ, ਪਾਣੀ ਨਹੀਂ ਕਿਤੇ ਉਹਨਾਂ ਨੂੰ ਪ੍ਰਾਪਤ ਹੁੰਦਾ ਸੀ, ਤੇ ਬਾਬਾ ਦੀਪ ਸਿੰਘ ਵਰਗਿਆਂ ਦੀ ਕਿੱਡੀ ਵੱਡੀ ਖਿਦਮਤ ਹੋਏਗੀ, ਖੂਹ ਤਿਆਰ ਕਰਵਾਇਆ। ਭਾਈ ਆਓ ਜਲ ਛਕੋ, ਇੱਥੇ ਕੋਈ ਗੱਲ ਨਹੀਂ, ਕਿਉਂਕਿ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਹੋਏ ਦਾਈ ਦਾਇਆ। ਤੇ ਇੱਕ ਗੱਲ ਹੋਰ ਕਹਿੰਦਾ, ਕਹਿੰਦਾ ਕਹਿ ਜਾਵਾਂ, ਜਿਹੜਾ ਬਾਬਾ ਦੀਪ ਸਿੰਘ ਨੂੰ ਜਿਹੜੀ ਗੁੜ੍ਹਤੀ ਮਿਲਦੀ ਹੈ ਨਾ, ਉਹ ਪਤਾ ਕੌਣ ਦਿੰਦਾ? ਉਹ ਅਤੀ ਸਤਿਕਾਰਯੋਗ ਬੀਬੀ ਸੰਤੀ ਜੀ ਕਰਕੇ ਇਤਿਹਾਸ 'ਚ ਲਿਖਿਆ, ਸੰਤੀ ਜੀ ਕਰਕੇ। ਕੌਣ ਆ ਭਲਾ ਇਹ? ਇਹ ਬਾਬਾ ਦੀਪ ਸਿੰਘ ਜੀ ਦੀ ਦਾਦੀ ਹੈ। ਤੇ ਇਤਿਹਾਸ ਦੇ ਪੰਨੇ ਨੇ ਬੜੀ ਖੂਬਸੂਰਤ ਕਰਕੇ ਗੱਲ ਲਿਖੀ, ਬਾਬਾ ਦੀਪ ਸਿੰਘ ਦਾ ਜਿਹੜਾ ਪਰਿਵਾਰਕ ਪਿਛੋਕੜ ਹੈ ਨਾ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਹੀ ਨਹੀਂ, ਕੇਵਲ ਸਤਵੇਂ ਪਾਤਸ਼ਾਹ ਤੋਂ ਹੀ ਜੁੜਿਆ ਹੋਇਆ ਵਾ। ਇਹਨਾਂ ਦੇ ਪਿਤਾ, ਇਹਨਾਂ ਦੇ ਪੁਰਖੇ ਸਤਵੇਂ ਪਾਤਸ਼ਾਹ ਦੇ ਦਰਸ਼ਨ ਕਰਦੇ। ਇਹ ਜੁਰਤ ਬਾਬਾ ਦੀਪ ਸਿੰਘ ਦੇ ਅੰਦਰ ਤਾਂ ਪੈਦਾ ਹੁੰਦੀ ਹੈ, ਦਾਦੀ ਗੁੜ੍ਹਤੀ ਦਿੰਦੀ ਹੈ ਗਿਆਨ ਦੀ, ਸ਼ਬਦ ਦੀ, ਵਿਚਾਰ ਦੀ ਜਜ਼ਬਾ ਪੈਦਾ ਕਰਦੀ ਹੈ। ਮਾਤਾ ਪਿਤਾ ਗੁਰੂ ਹਰਿਰਾਏ ਸਾਹਿਬ ਦੇ ਦਰਸ਼ਨ ਕਰਦੇ ਹੈ, ਫਿਰ ਗੁਰੂ ਤੇਗ ਬਹਾਦਰ ਸਾਹਿਬ ਦੀ ਸਿੱਖਿਆ ਇਸ ਘਰ ਵਿੱਚੋਂ ਮਿਲਦੀ ਹੈ ਤੇ ਕਲਗੀਧਰ ਪਾਤਸ਼ਾਹ ਦੇ ਕੋਲ ਜਾ ਕੇ ਸਤਾਰਾਂ ਸੌ ਈਸਵੀ ਦੇ ਵਿੱਚ ਬਾਬਾ ਦੀਪ ਸਿੰਘ ਨੇ ਖੰਡੇ ਬਾਟੇ ਕੀ ਪੌਲ ਲਈ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਬੀੜਾਂ ਦੇ ਉਤਾਰਿਆਂ ਵਾਸਤੇ ਉਹਨਾਂ ਦੀ ਜਿਹੜੀ ਹੈ ਖਿਦਮਤ ਲਾਈ ਹੈ। ਤੇ ਜਦੋਂ ਜਹਾਂ ਜਹਾਨ ਖਾਂ ਵਰਗੇ ਦਰਬਾਰ ਸਾਹਿਬ ਤੇ ਹਮਲਾ ਕਰਦੇ ਆ, ਮਲੀਆ ਮੇਟ ਕਰਨ ਦੀ ਸੋਚਦੇ ਆ, ਤੇ ਬਾਬਾ ਦੀਪ ਸਿੰਘ ਨੇ ਉਸੇ ਵਕਤ ਲਕੀਰ ਖਿੱਚ ਕੇ ਆਖਿਆ, ਜਿਹਨੂੰ ਧਰਮ ਪਿਆਰਾ ਉਹ ਇੱਧਰ ਆ ਜਾਓ ਤੇ ਜਿਹਨੂੰ ਸੰਸਾਰ ਪਿਆਰਾ ਉਹ ਇੱਧਰ ਆ ਜਾਓ। ਪਰ ਧਰਮ ਵਾਲੇ ਹੀ ਜੁੜੇ ਨੇ, ਸੰਸਾਰ ਵਾਲੇ ਨਹੀਂ ਜੁੜੇ। ਤੇ ਬਾਬਾ ਦੀਪ ਸਿੰਘ ਨੇ ਲਕੀਰ ਖਿੱਚ ਕੇ ਸਪਸ਼ਟ ਕਰ ਦਿੱਤਾ, ਜਾਓ ਤਾਂ ਪ੍ਰੇਮ ਖੇਲਣ ਕਾ ਚਾਓ, ਸਿਰ ਤਰ ਤਲੀ ਗਲੀ ਮੇਰੀ ਆਓ।